ਅੰਮ੍ਰਿਤਸਰ ਪੁਲਿਸ ਨੇ ਮਜੀਠਾ ਰੋਡ ਇਲਾਕੇ ਦੇ ਵਿੱਚ ਹੋਈ ਲੁੱਟ ਦੀ ਵਾਰਦਾਤ ਨੂੰ ਹੱਲ ਕਰਨ ਦਾ ਦਾਅਵਾ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਚਾਰ ਦੋਸ਼ੀ ਜਿਹੜੇ ਕਾਬੂ ਕੀਤੇ ਗਏ ਨੇ, ਜਿਹਦੇ ਵਿੱਚ ਕੀ ਲੱਖਾਂ ਰੁਪਏ ਦੀ ਚਾਂਦੀ ਅਤੇ ਸੋਨੇ ਦੀ ਲੁੱਟ ਕੀਤੀ ਗਈ ਸੀ। ਤਾਂ ਅੰਮ੍ਰਿਤਸਰ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਤਾਂ ਸ਼ਲਾਘਾਯੋਗ ਉਪਰਾਲਾ ਹੈ ਪੁਲਿਸ ਦਾ ਕਿ ਜਦੋਂ ਕਿ ਡੀਵੀਆਰ ਤੱਕ ਚੁੱਕ ਕੇ ਲੈ ਗਏ ਸੀ, ਤਾਂ ਉਸ ਤੋਂ ਬਾਅਦ ਚਾਰ ਦੋਸ਼ੀ ਕਾਬੂ ਕੀਤੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨੌਜਵਾਨ ਤੁਸੀਂ ਦੇਖ ਰਹੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ, ਇਸ ਨੂੰ ਇੱਕ ਛੋਟਾ ਜਿਹਾ ਹੋਲ ਕਰਕੇ ਉਸ ਦੇ ਵਿੱਚ ਜਿਹੜਾ ਹੈ ਦੁਕਾਨ ਦੇ ਅੰਦਰ ਭੇਜਿਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਉਸ ਪਾਸੋਂ ਜਿਹੜਾ ਹੈ ਪੁਲਿਸ ਨੇ ਅ, ਚਾਂਦੀ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਬਰਾਮਦ ਕੀਤੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਜਿਹੜਾ ਹੈ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤਾਂ ਅ, ਸਾਡੇ ਨਾਲ ਏਸੀਪੀ ਸਾਹਿਬ ਮੌਜੂਦ ਨੇ। ਤਾਂ ਸਰ, ਕੀ ਡਿਟੇਲ ਨੇ ਜੀ? ਵੱਡੀ ਕਾਮਯਾਬੀ, ਕਿਉਂਕਿ ਡੀਵੀਆਰ ਲੈ ਗਏ ਸੀ ਔਰ ਸ਼ਹਿਰ 'ਚ ਤੇ ਬਹੁਤ ਹੱਲਾ ਮਚਿਆ ਸੀ ਕਿ ਲੱਖਾਂ ਦੀ ਲੁੱਟ ਹੋ ਗਈ ਹੈ, ਤੇ ਕੀ ਇਹਦੇ 'ਚ ਅਪਡੇਟ ਨੇ?
ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ ਚੌਦਾਂ ਤੇ ਪੰਦਰਾਂ ਮਈ ਦੀ ਦਰਮਿਆਨੀ ਰਾਤ ਨੂੰ ਰਾਤ ਦੇ ਕਰੀਬ ਦੋ ਵਜੇ ਅ, ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਵਾ। ਇਸ ਵਾਰਦਾਤ ਦੇ ਵਿੱਚ ਅ, ਮਜੀਠਾ ਰੋਡ ਤੇ ਕੈਵੀ ਜਵੈਲਰਸ ਨਾਮ ਦੀ ਇੱਕ ਸ਼ਾਪ ਆ, ਜਿਸ ਸ਼ਾਪ ਤੇ ਅ, ਤਿੰਨ ਜਾਣੇ ਮੋਟਰਸਾਈਕਲ ਸਵਾਰ, ਜਿਨ੍ਹਾਂ ਚੋਂ ਦੋ ਜਾਣੇ ਅੰਦਰ ਦਾਖਲ ਹੁੰਦੇ ਨੇ ਤੇ ਇੱਕੋ ਰਾਤ ਦੇ ਵਿੱਚ ਇਹਨਾਂ ਦਾ ਵੀਹ ਪੱਚੀ ਲੱਖ ਰੁਪਏ ਦੀ ਚਾਂਦੀ, ਅ, ਜੋ ਕਿ ਕਰੀਬ ਇਹਨਾਂ ਦੇ ਮੁਤਾਬਕ ਵੀਹ ਤੋਂ ਪੱਚੀ ਕਿਲੋ ਦੀ ਚਾਂਦੀ ਹੈ, ਉਹ ਅ, ਉੱਥੋਂ ਚੋਰੀ ਕਰਕੇ ਅ, ਡਾਕਾ ਮਾਰ ਕੇ ਉੱਥੋਂ ਲੈ ਜਾਂਦੇ ਨੇ।
ਤੇ ਚਾਂਦੀ ਲੈ ਗਏ ਸੀ ਉੱਥੋਂ ਦੀ?
ਬਿਲਕੁਲ ਜੀ। ਜਿਸ ਤੋਂ ਬਾਅਦ ਸਾਨੂੰ ਅਗਲੇ ਦਿਨ ਅ, ਜੋ ਮਦਈ ਮੁਕੱਦਮਾ ਅ, ਉਹਨਾਂ ਵੱਲੋਂ ਜੋ ਸਾਨੂੰ ਇਤਲਾਹ ਮਿਲੀ ਤਾਂ ਤੁਰੰਤ ਅਸੀਂ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕਰਦੇ ਹਾਂ। ਮੁਕੱਦਮਾ ਰਜਿਸਟਰ ਕਰਨ ਤੋਂ ਬਾਅਦ ਜਦੋਂ ਅਸੀਂ ਤਫਤੀਸ਼ ਅਮਲ ਦੇ ਵਿੱਚ ਲੈ ਕੇ ਆਉਂਦੇ ਹਾਂ ਤਾਂ ਸਾਡੇ ਬੜੇ ਵਧੀਆ ਪਹਿਲੂ ਸਾਹਮਣੇ ਆਉਂਦੇ ਨੇ ਕਿ ਜੋ ਇਹ ਚੋਰ ਨੇ, ਇਹਨਾਂ ਦਾ ਜੋ ਹੁਲੀਆ ਸਾਹਮਣੇ ਆਉਂਦਾ ਵਾ, ਕਿਸ ਤਰ੍ਹਾਂ ਇਹ ਬਿਲਕੁਲ ਛੋਟੀ ਜਿਹੀ ਮੋਰੀ ਦੇ ਵਿੱਚੋਂ ਵੜ ਕੇ ਅੰਦਰੋਂ ਸਾਰਾ ਸਮਾਨ ਚੋਰੀ ਕਰਕੇ ਲੈ ਕੇ ਆਏ ਸੀ, ਕਿਸ ਤਰੀਕੇ ਨਾਲ ਇਹਨਾਂ ਨੂੰ ਪਤਾ ਸੀ ਕਿ ਕਿਸ ਜਗ੍ਹਾ ਤੇ ਚਾਰ ਇੰਚੀ ਦੀ ਕੰਧ ਹੈ ਜਿੱਥੋਂ ਅਸੀਂ ਬ੍ਰੇਕਿੰਗ ਕਰਕੇ ਅੰਦਰ ਵੜ ਸਕਦੇ ਹਾਂ।
ਪਰ ਇੰਨੀ ਜਾਣਕਾਰੀ ਕਿਵੇਂ ਹਾਸਲ ਹੋਈ ਇਹਨਾਂ ਨੂੰ?
ਇਹ ਜੀ ਐਕਚੁਅਲੀ ਜਿਹੜੇ ਅ, ਸਾਰੇ ਦੋਸ਼ੀ ਨੇ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਅ, ਅੰਮ੍ਰਿਤਸਰ ਦੇ ਵਿੱਚ ਇਹ ਅੱਗੇ ਵੀ ਇਹੋ ਜਿਹੀਆਂ ਅ, ਜੋ ਜਗ੍ਹਾ ਨੇ, ਅ, ਜਿਵੇਂ ਕਿ ਜਵੈਲਰ ਸ਼ਾਪ ਦੇ ਉੱਪਰ ਵੈਸਟਰਨ ਯੂਨੀਅਨ ਦੀ ਸ਼ਾਪ ਸੀ, ਜਿੱਥੇ ਪੈਸੇ ਲੈਣ ਦੇਣ ਦੇ ਬਹਾਨੇ ਉੱਥੇ ਵੀ ਆਉਂਦੇ ਸੀਗੇ, ਜਿਸ ਕਾਰਨ ਇਹਨਾਂ ਨੂੰ ਇਸ ਅ, ਦੁਕਾਨ ਦੀ ਬਣਤਰ ਤੇ ਅ, ਕਿੱਥੋਂ ਐਂਟਰੀ ਹੋ ਸਕਦੀ ਇਸ ਬਾਰੇ ਪਤਾ ਸੀ।
ਤੇ ਇੱਕ ਮੁੰਡਾ ਕਿਵੇਂ ਅੰਦਰ ਵੜ ਗਿਆ, ਬੱਚਾ, ਕਿ- ਕਿਉਂਕਿ ਬੜਾ ਛੋਟਾ ਜਿਹਾ ਹੋਲ ਸੀ?
ਬਿਲਕੁਲ ਜੀ, ਅ, ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਬੜਾ ਸਾਹਮਣੇ ਆਇਆ ਕਿ ਬਹੁਤ ਛੋਟੇ ਹੋਲ ਦੇ ਵਿੱਚੋਂ ਕੋਈ ਬੰਦਾ ਐਂਟਰ ਕੀਤਾ ਵਾ। ਇਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਦੀ ਤਫਤੀਸ਼ ਵਿੱਢੀ ਤੇ ਜੋ ਇਹਨਾਂ ਦਾ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਿੱਚ ਵਿੱਚ ਵਰਤਿਆ ਸੀ, ਇਹ ਮੋਟਰਸਾਈਕਲ ਇਹਨਾਂ ਨੇ ਬੱਸ ਸਟੈਂਡ ਬਟਾਲਾ ਅ, ਤੇ ਲਗਾ ਕੇ ਉੱਥੋਂ ਇਹ ਬੱਸ ਸਟੈਂਡ ਤੇ ਰਫੂ ਚੱਕਰ ਹੋ ਗਏ ਸੀ। ਸੋ ਸਾਡੀ ਤਫਤੀਸ਼ ਜਦੋਂ ਅਸੀਂ ਮੋਟਰਸਾਈਕਲ ਤੱਕ ਪਹੁੰਚੇ ਤੇ ਉੱਥੇ ਬੰਦ ਹੋ ਗਈ ਸੀ, ਬਟ ਜਦੋਂ ਅਸੀਂ ਮੋਟਰਸਾਈਕਲ ਦਾ ਨੰਬਰ ਵੈਰੀਫਾਈ ਕੀਤਾ ਕਿ ਮੋਟਰਸਾਈਕਲ ਦੇ ਮਾਲਕ ਤੱਕ ਪਹੁੰਚਿਆ ਜਾਵੇ, ਉਹ ਮੋਟਰਸਾਈਕਲ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਹੀ ਚੋਰੀ ਹੋ ਚੁੱਕਾ ਸੀ। ਸੋ ਸਾਡੀ ਤਫਤੀਸ਼ ਉੱਥੇ ਆ ਕੇ ਇੱਕ ਐਂਡ ਹੋ ਜਾਂਦਾ ਵਾ। ਬਟ ਉਸ ਤੋਂ ਬਾਅਦ ਅਸੀਂ ਅਲੱਗ-ਅਲੱਗ ਸਾਧਨਾਂ ਦਾ ਇਸਤੇਮਾਲ ਕਰਕੇ ਅਲੱਗ-ਅਲੱਗ ਜਗ੍ਹਾ ਤੋਂ ਇਨਫੋਰਮੇਸ਼ਨ ਲੈ ਕੇ ਜਦੋਂ ਅਸੀਂ ਹੋਰ ਇਹਨਾਂ ਬਾਰੇ ਕਲੂਜ਼ ਮਿਲੇ ਤਾਂ ਇਹ ਜੋ ਚਾਰੇ ਦੋਸ਼ੀ ਨੇ, ਜਿਨ੍ਹਾਂ ਵਿੱਚ ਤਿੰਨ ਦੋਸ਼ੀ ਜੋ ਇਸ ਵਾਰਦਾਤ ਵਿੱਚ ਸ਼ਾਮਲ ਸਨ, ਜੋ ਮੌਕੇ ਤੇ ਵਾਰਦਾਤ ਵਿੱਚ ਮੌਜੂਦ ਸਨ ਤੇ ਇੱਕ ਦੋਸ਼ੀ ਜਿਸ ਦਾ ਮੋਟਰਸਾਈਕਲ ਸੀਗਾ। ਇਹ ਚਾਰੇ ਦੋਸ਼ੀਆਂ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਆ ਤੇ ਇਹਨਾਂ ਕੋਲੋਂ ਹੁਣ ਤੱਕ ਕਰੀਬ ਨੌਂ ਕਿਲੋ ਚਾਂਦੀ ਇਹਨਾਂ ਕੋਲੋਂ ਰਿਕਵਰ ਹੋ ਗਈ ਆ। ਬਾਕੀ ਜੋ ਚਾਂਦੀ ਇਹਨਾਂ ਨੇ ਬਾਹਰਲੀਆਂ ਸਟੇਟਾਂ 'ਚ ਅਲੱਗ-ਅਲੱਗ ਜਗ੍ਹਾ ਵੇਚੀ ਆ, ਜਿਸ ਬਾਰੇ ਟੀਮਾਂ ਭੇਜ ਕੇ ਬਹੁਤ ਜਲਦੀ ਰਿਕਵਰੀ ਕੀਤੀ ਜਾਊਗੀ।
ਸਰ, ਇਹ ਬਾਹਰ ਚਲੇ ਗਏ ਸੀ ਇਹ ਵਾਰਦਾਤ ਕਰਕੇ?
ਬਿਲਕੁਲ ਜੀ, ਵਾਰਦਾਤ ਕਰਕੇ ਇਹਨਾਂ ਨੇ ਕੁਝ ਚਾਂਦੀ ਜਿਵੇਂ ਜਿਨ੍ਹਾਂ ਦੇ ਹਿੱਸੇ ਹਿੱਸੇ ਆਈ, ਕੁਝ ਚਾਂਦੀ ਇਹਨਾਂ ਨੇ ਆਪਣੇ ਹਿੱਸੇ ਦੀ ਆਪਣੇ ਕੋਲ ਰੱਖ ਲਈ ਸੀ ਤੇ ਕੁਝ ਚਾਂਦੀ ਇਹ ਵੇਚ ਕੇ ਇਸ ਦੇ ਪੈਸੇ ਵੱਟ ਕੇ ਆ ਗਏ ਸੀਗੇ।
ਤੇ ਬਾਹਰ ਕਿਹੜੀ ਸਟੇਟ 'ਚ ਗਏ ਸੀ?
ਇਹ ਜੀ ਹਜੇ ਕਿਉਂਕਿ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਰਿਕਵਰੀ ਵਾਸਤੇ, ਅਸੀਂ ਉਹਨਾਂ ਦਾ ਨਾਮ, ਜਗ੍ਹਾ ਤਾਂ ਨਹੀਂ ਦੱਸ ਸਕਦੇ, ਬਟ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਬਹੁਤ ਜਲਦੀ ਟੀਮ ਜਾ ਕੇ ਜੋ ਜਿਨ੍ਹਾਂ ਨੇ ਅਗਰ ਡਿਸਓਨੈਸਟ ਇੰਟੈਂਸ਼ਨ ਨਾਲ ਅਗਰ ਉਹਨਾਂ ਨੇ ਇਹ ਚੀਜ਼ਾਂ ਇਹਨਾਂ ਤੋਂ ਖਰੀਦੀਆਂ ਹੋਣਗੀਆਂ, ਉਹਨਾਂ ਨੂੰ ਇਹਦੇ ਵਿੱਚ ਦੋਸ਼ੀ ਵੀ ਬਣਾਇਆ ਜਾਊਗਾ ਤੇ ਜੋ ਰਹਿੰਦੀ ਬਾਕੀ ਚਾਂਦੀ ਆ ਉਹ ਵੀ ਬਹੁਤ ਜਲਦੀ ਰਿਕਵਰ ਕੀਤੀ ਜਾਊਗੀ।
ਸਰ, ਇਹ ਪੂਰਾ ਮਾਸਟਰ ਪਲਾਨ ਕਿਵੇਂ ਤਿਆਰ ਹੋਇਆ? ਜਿਸ ਤੁਸੀਂ ਦੱਸਿਆ ਚਾਰ ਇੰਚੀ ਦੀ ਕੰਧ ਹੈ, ਆਮ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਕੰਧ ਚਾਰ ਇੰਚੀ ਦੀ ਹੈ ਕਿ ਅੱਠ ਇੰਚੀ ਦੀ ਹੈ ਕਿ ਨੌਂ ਇੰਚੀ ਦੀ ਹੈ। ਇਹਨਾਂ ਨੇ ਇਹ ਸਾਰਾ ਮਤਲਬ ਪੂਰਾ ਕਿਵੇਂ ਮੈਪਿੰਗ ਕੀਤੀ ਤੇ ਪੁਲਿਸ ਕਿਵੇਂ ਇਹਨਾਂ ਤੱਕ ਪਹੁੰਚੀ?
ਜੋ ਇਹ ਦੋਸ਼ੀ ਨੇ ਜੀ ਬਹੁਤ ਹੀ ਸ਼ਾਤਰ ਮਾਈਂਡ ਦੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਆਪਣੇ ਮੂੰਹ ਕਵਰ ਕਰਕੇ ਇੱਥੇ ਮੌਕੇ ਤੇ ਆਏ ਸੀਗੇ। ਜੋ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਚੋਰੀ ਦਾ ਮੋਟਰਸਾਈਕਲ, ਤੇ ਇਹਨਾਂ ਨੇ ਸਪਲੈਂਡਰ ਮੋਟਰਸਾਈਕਲ ਤੇ ਪਲੈਟੀਨਾ ਦੀ ਨੰਬਰ ਪਲੇਟ ਲਗਾਈ ਹੋਈ ਸੀ, ਜਿਸ ਕਰਕੇ ਇਹਨਾਂ ਦੇ ਖਿਲਾਫ ਚਾਰ ਸੌ ਤਿਹੱਤਰ ਦਾ ਵਾਧਾ ਵੀ ਕੀਤਾ ਗਿਆ ਵਾ। ਉਸ ਤੋਂ ਬਾਅਦ ਇਹ ਮੋਟਰਸਾਈਕਲ ਜਾਂਦੇ ਜਾਂਦੇ ਕਿਸੇ ਜਗ੍ਹਾ ਤੇ ਆਟੋ ਤੇ ਬੈਠ ਗਏ, ਕਿਸੇ ਜਗ੍ਹਾ ਤੇ ਬੱਸ ਤੇ ਚੜ੍ਹ ਗਏ। ਸੋ ਇਹਨਾਂ ਨੇ ਬੜੇ ਤਰੀਕੇ ਨਾਲ ਪੁਲਿਸ ਨੂੰ ਝਕਾਨੀਆਂ ਦਿੱਤੀਆਂ।
ਪੁਲਿਸ ਵਾਸਤੇ ਕਿੰਨਾ ਟਫ ਸੀ, ਕਿਉਂਕਿ ਡੀਵੀਆਰ ਤੱਕ ਅੰਦਰੋਂ ਲੈ ਕੇ ਜਾਇਆ ਜਾ ਚੁੱਕਾ ਸੀ, ਰਾਤ ਦਾ ਸਮਾਂ ਸੀ, ਸੀਸੀਟੀਵੀ ਦੀ ਅਵੇਲੇਬਿਲਿਟੀ ਬਹੁਤ ਘੱਟ ਸੀ, ਤੇ ਫਿਰ ਕਿਵੇਂ ਇਸ ਤਰੀਕੇ ਨੂੰ ਇਹਨੂੰ ਜਰਾ ਹੈ ਪਕੜਿਆ ਗਿਆ?
ਬਿਲਕੁਲ ਜੀ, ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਅਲੱਗ-ਅਲੱਗ ਤਰੀਕੇ ਨਾਲ ਇਹਨਾਂ ਨੇ ਹਰ ਜਗ੍ਹਾ ਤੇ ਆਪਣਾ ਦਿਮਾਗ ਲਾਉਣ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਡੀਵੀਆਰ ਇਹਨਾਂ ਨੇ ਉੱਥੋਂ ਮੌਕੇ ਤੋਂ ਉਤਾਰ ਕੇ ਨਸ਼ਟ ਵੀ ਕਰ ਦਿੱਤਾ, ਬਟ ਪੁਲਿਸ ਨੇ ਬੜੀ ਹੀ ਸਾਡੇ ਜੋ ਹਿਊਮਨ ਇੰਟੈਲੀਜੈਂਸ ਹੁੰਦੀ ਆ, ਟੈਕਨੀਕਲ ਸਾਧਨਾ ਹੁੰਦਾ, ਸਾਰਿਆਂ ਨੂੰ ਮਿਲਾ ਕੇ ਬੜੀ ਮਿਹਨਤ ਨਾਲ ਇਹਨਾਂ ਤੱਕ ਪਹੁੰਚੇ ਆ ਤੇ ਜੋ ਨੌਂ ਕਿਲੋ ਚਾਂਦੀ ਜੋ ਕਿ ਕਰੀਬ ਅੱਠ ਨੌਂ ਲੱਖ ਰੁਪਏ ਦੀ ਕੀਮਤ ਹੈ, ਉਹ ਵੀ ਰਿਕਵਰ ਕੀਤੀ ਹੈ ਜੀ।
ਤੇ ਸਰ, ਇਹ ਮਨਸ਼ਾ ਕੀ ਸੀ ਚੋਰੀ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵਾਰਦਾਤ ਵਿੱਚ ਕੀਤੀ ਇਹਨਾਂ ਨੇ, ਪਰ ਪਹਿਲਾ ਪਰਚਾ ਕੋਈ ਨਹੀਂ ਇਹਨਾਂ ਤੇ ਉੱਤੇ, ਚੋਰੀ ਦਾ ਕੋਈ ਪਰਚਾ ਨਹੀਂ ਹੈ, ਤੇ ਕੀ ਕਾਰਨ ਕੀ ਸੀ, ਕਿਉਂ ਕੀਤੀ ਇਹਨਾਂ ਵਾਰਦਾਤ?
ਬਿਲਕੁਲ ਜੀ, ਜੋ ਇਹ ਸਾਰੇ ਦੋਸ਼ੀ ਨੇ ਜੀ ਇਹ ਲਾਲਚ ਵਿੱਚ ਆ ਕੇ ਬਹੁਤ ਜਲਦੀ ਅਮੀਰ ਹੋਣਾ ਚਾਹੁੰਦੇ ਨੇ, ਕਿਉਂਕਿ ਮਿਹਨਤ ਮਜ਼ਦੂਰੀ ਕਰਨਗੇ ਕੋਈ ਮਹੀਨੇ ਦਾ ਦਸ ਪੰਦਰਾਂ ਵੀਹ ਹਜ਼ਾਰ ਕਮਾਉਣਗੇ, ਬਟ ਇਹਨਾਂ ਨੇ ਇੱਕੋ ਦਮ ਵੀਹ ਪੱਚੀ ਲੱਖ ਦੀ ਚੋਰੀ ਕਰਕੇ ਆਪਣੇ ਆਪ ਨੂੰ ਕੁਝ ਦਿਨਾਂ ਦੇ ਵਿੱਚ ਹੀ ਲੱਖਪਤੀ ਬਣਾਉਣ ਦਾ ਜੋ ਸੁਪਨਾ ਦੇਖਿਆ ਸੀ, ਉਸੇ ਲਾਲਚ ਵਿੱਚ ਆ ਕੇ ਇਹਨਾਂ ਨੇ ਇਹ ਵਾਰਦਾਤ ਨੂੰ ਕਾਰਾ ਕੀਤਾ ਤੇ ਇਸ ਨੂੰ ਬੜੀ ਚੰਗੇ ਢੰਗ ਨਾਲ, ਤਾਂ ਕਿ ਪੁਲਿਸ ਇਹਨਾਂ ਤੱਕ ਨਾ ਪਹੁੰਚ ਸਕੇ, ਅਲੱਗ-ਅਲੱਗ ਤਰੀਕੇ ਵੀ ਅਪਣਾਏ। ਬਸ ਪੁਲਿਸ ਨੇ ਬੜੀ ਹੀ ਐਕਟਿਵ ਨਾਲ, ਭਾਵੇਂ ਸਾਨੂੰ ਇਸ ਤਫਤੀਸ਼ ਦੇ ਵਿੱਚ ਦਸ ਤੋਂ ਬਾਰਾਂ ਦਿਨ ਲੱਗ ਗਏ, ਬਟ ਪੁਲਿਸ ਨੇ ਬੜੀ ਮਿਹਨਤ ਨਾਲ ਇਹਨਾਂ ਤੱਕ ਪਹੁੰਚ ਵੀ ਕੀਤੀ ਹੈ ਤੇ ਬਣਦਾ ਸਮਾਨ ਵੀ ਰਿਕਵਰ ਕੀਤਾ ਜੀ।
ਕਿੰਨਾ ਕੁ ਔਖਾ ਸੀ ਇਸ ਤਰ੍ਹਾਂ ਦਾ ਆਪਰੇਸ਼ਨ ਕਰਨਾ ਔਰ ਟੀਮ ਬਾਰੇ ਕੀ ਕਹਿਣਾ ਚਾਹੋਗੇ?
ਟੀਮ ਜੀ ਸਾਡੇ S H O Majitha road inspector Anil Kumar ji, ਬਾਕੀ ਸਾਡੇ ਜਿਹੜੇ ਸੀ ਆਈ ਦੀ ਟੀਮਸ ਵੀ ਨਾਲ ਲੱਗੀਆਂ ਹੋਈਆਂ ਸੀ, ਸਾਰੀਆਂ ਟੀਮਾਂ ਨੇ ਬੜੀ ਹੀ ਇਹਦੇ ਵਿੱਚ ਮਿਹਨਤ ਕੀਤੀ ਆ ਦਿਨ ਰਾਤ।
ਟਫ ਕਿੰਨਾ ਸੀਗਾ ਇਸ ਤਰ੍ਹਾਂ ਦਾ?
ਐਕਚੁਅਲੀ ਜਦੋਂ ਇਹਨਾਂ ਨੂੰ ਅਸੀਂ ਫੋਲੋ ਬਟਾਲਾ ਤੱਕ ਕੀਤਾ ਜੀ, ਬੱਸ ਸਟੈਂਡ 'ਤੇ ਜੋ ਮੋਟਰਸਾਈਕਲ ਲਗਾ ਕੇ ਉੱਥੋਂ ਨਿਕਲ ਗਏ ਸੀ, ਸੋ ਸਾਨੂੰ ਉੱਥੋਂ ਲੱਗਾ ਸੀ ਕਿ ਅੱਗੇ ਕਲੂਲੈਸ ਹੋ ਜਾਂਗੇ, ਕਿਉਂਕਿ ਪਤਾ ਨਹੀਂ ਕਿਹੜੀ ਬੱਸ 'ਤੇ ਬੈਠਣਗੇ, ਕਿਹੜਾ ਵਹੀਕਲ ਯੂਜ਼ ਕਰਨਗੇ। ਬਟ ਟੀਮ ਜਿਹੜੀ ਸਾਰੀ ਸੀ, ਸਾਰੀ ਨੇ ਬੜਾ ਬਿਲਕੁਲ ਵੀ ਇਸ ਜਿਗਰਾ ਨਹੀਂ ਹਾਰਿਆ ਤੇ ਬੜੀ ਮਿਹਨਤ ਨਾਲ ਲੱਗੇ ਰਹੇ ਤੇ ਫਾਈਨਲੀ ਟੀਮ ਦੀ ਜਿੱਤ ਹੋਈ ਹੈ। ਤੇ ਜੋ ਮਦਈ ਜਿਸ ਦਾ ਇੱਕੋ ਰਾਤ ਦੇ ਵਿੱਚ ਵੀਹ ਪੱਚੀ ਲੱਖ ਦਾ ਇਹਨਾਂ ਨੇ ਡਾਕਾ ਮਾਰ ਕੇ ਉਸ ਨੂੰ ਨੁਕਸਾਨ ਕੀਤਾ ਸੀ, ਉਸ ਦੀ ਵੀ ਅਸੀਂ ਬਹੁਤ ਜਲਦੀ ਪੂਰੀ ਭਰਪਾਈ ਕਰਾਵਾਂਗੇ ਜੀ।
ਹੋਰ ਵੀ ਸਰ ਕਾਫੀ ਵਾਰਦਾਤਾਂ ਪੰਜਾਬ 'ਚ ਪਿੱਛੇ ਕੁਝ ਦਿਨਾਂ 'ਚ ਹੋਈਆਂ ਸੀ, ਕਿ ਉਹਨਾਂ 'ਚ ਵੀ ਇਹਨਾਂ ਦਾ ਹੱਥ ਹੈਗਾ?
ਬਿਲਕੁਲ ਜੀ, ਜਿਵੇਂ ਕਿ ਪਿੱਛੇ ਸਾਡੇ ਅੰਮ੍ਰਿਤਸਰ ਕਮਿਸ਼ਨ ਦੇ ਵਿੱਚ ਹੋਰ ਵੀ ਕਈ ਸੁਨਿਆਰਿਆਂ ਦੀ ਲੁੱਟ ਹੋਈ ਹੈ, ਬ੍ਰੇਕਿੰਗ ਹੋਈ ਹੈ ਇਸੇ ਢੰਗ ਨਾਲ। ਉਹਨਾਂ ਬਾਰੇ ਹੁਣ ਇਹਨਾਂ ਦਾ ਚਾਰ ਦਿਨ ਦਾ ਰਿਮਾਂਡ ਲਿਆ ਗਿਆ ਵਾ। ਰਿਮਾਂਡ ਦੇ ਦੌਰਾਨ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਮੈਨੂੰ ਪੂਰੀ ਆਸ ਹੈ ਕਿ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋ ਸਕਦੀ ਹੈ ਤੇ ਹੋਰ ਵੀ ਕਈ ਵਾਰਦਾਤਾਂ ਟਰੇਸ ਹੋਣਗੀਆਂ।
ਤੇ ਉਹ ਸਮਾਨ ਕਿੱਥੋਂ ਲਿੱਤਾ ਉਹਨਾਂ ਨੇ ਜਿਹੜਾ ਅ, ਸ- ਜਿਹਦੇ ਨਾਲ ਤੋੜ ਭੰਨ ਕੀਤੀ?
ਜੋ ਇਹ ਸਮਾਨ ਸੀਗਾ ਜੀ, ਇਹਨਾਂ ਨੇ ਜਿਵੇਂ ਰੋਡ ਦਾ ਵਰਤੋਂ ਕੀਤੀ, ਜੋ ਪੌੜੀਆਂ ਚੜ੍ਹਨ ਲਈ ਬਾਹਰ ਕੁੰਡਾ ਲੱਗਾ ਹੋਇਆ ਸੀ, ਲੋਕ ਲੱਗਾ ਹੋਇਆ ਸੀ, ਉਹ ਲੋ ਕੁੰਡਾ ਭੰਨਿਆ। ਉਸ ਤੋਂ ਬਾਅਦ ਇਹ ਛੈਣੀ ਹਥੌੜਾ ਨਾਲ ਲੈ ਕੇ ਗਏ, ਜਿਸ ਨਾਲ ਇਹਨਾਂ ਨੇ ਕੰਧ ਨੂੰ ਭੰਨਿਆ। ਸੋ ਅਲੱਗ-ਅਲੱਗ ਜੋ ਔਜ਼ਾਰ ਸੀਗੇ, ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਖਰੀਦ ਕੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਮੌਕੇ 'ਤੇ ਕਿਸ ਤਰੀਕੇ ਨਾਲ ਸਾਰੀ ਬਣਤਰ ਆ ਦੁਕਾਨ ਦੀ, ਸੋ ਉਸੇ ਹਿਸਾਬ ਨਾਲ ਇਹਨਾਂ ਨੇ ਇੰਸਟਰੂਮੈਂਟ ਦਾ ਯੂਜ਼ ਕਰਕੇ ਕੰਧ ਤੋੜੀ ਤੇ ਅੰਦਰ ਵੜਨ ਵਿੱਚ ਕਾਮਯਾਬ ਹੋਏ।
ਹੈ ਖੁਸ਼ੀ ਜੀ ਇਸ ਇਸ ਤਰ੍ਹਾਂ ਦਾ ਕੇਸ ਸੋਲਵ ਕਰਨ?
ਬਿਲਕੁਲ ਜੀ, ਬਹੁਤ ਖੁਸ਼ੀ ਹੈ ਜੀ, ਕਿਉਂਕਿ ਜੋ ਦੁਕਾਨਦਾਰ ਜਿਵੇਂ ਮੁਕੇਸ਼ ਜੀ, ਉਹਨਾਂ ਦੇ ਨਾਲ ਸਰਬਜੀਤ ਜੀ, ਉਹਨਾਂ ਨੇ ਨਵਾਂ ਨਵਾਂ ਸਾਲ ਪਹਿਲਾਂ ਹੀ ਕੰਮ ਸ਼ੁਰੂ ਕੀਤਾ। ਸੋ ਸਾਰੀ ਤੁਸੀਂ ਉਮਰ ਦੀ ਕਮਾਈ ਕਰਕੇ, ਇਨਵੈਸਟਮੈਂਟ ਕਰਕੇ ਇੱਕ ਦੁਕਾਨ ਖੜ੍ਹੀ ਕਰਦੇ ਹੋ ਤੇ ਜੇ ਉਹ ਦੁਕਾਨ ਇੱਕੋ ਰਾਤ ਦੇ ਵਿੱਚ ਲੁੱਟ ਕੇ ਵੀਹ ਪੱਚੀ ਲੱਖ ਦਾ ਸਮਾਨ ਲੁੱਟ ਕੇ ਲੈ ਜਾਣ ਤਾਂ ਬੜਾ ਵੱਡਾ ਧੱਕਾ ਹੁੰਦਾ ਪੂਰੇ ਪਰਿਵਾਰ ਦੇ ਨਾਲ। ਸੋ ਸਾਨੂੰ ਲੱਗਦਾ ਕਿ ਉਹਨਾਂ ਦਾ ਸਮਾਨ ਵਾਪਸ ਕਰਕੇ ਅਸੀਂ ਉਹਨਾਂ ਨੂੰ ਇੱਕ ਨਵੀਂ ਜ਼ਿਆਦਾ ਰੁਜ਼ਗਾਰ ਕਰਨ ਦਾ ਨਵਾਂ ਇੱਕ ਸਾਧਨ ਦੁਬਾਰਾ ਕ੍ਰੀਏਟ ਕਰ ਸਕੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਚਾਂਦੀ ਇਸ ਵੇਲੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ। ਤਾਂ ਚਾਰੋਂ ਨੌਜਵਾਨ ਨੇ, ਤੇ ਤੁਸੀਂ ਦੇਖੋ ਕਿ ਚਾਂਦੀ ਦੇ ਔਜ਼ਾਰ ਸਨ ਸਾਰੇ, ਔਰ ਇਹ ਸਾਰੀ ਚਾਂਦੀ ਜਿਹੜੀ ਹੈ ਉਹਨਾਂ ਵੱਲੋਂ ਲੁੱਟ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਗਏ ਸੀ। ਤਾਂ ਅਮੀਰ ਬਣਨ ਦੀ ਖਾਤਰ ਜਿਹੜਾ ਹੈ, ਤੁਸੀਂ ਵੇਖੋ ਕਿ ਚਾਂਦੀ ਦਾ ਸਮਾਨ ਕਿੰਨਾ ਜ਼ਿਆਦਾ ਹੈ, ਔਰ ਅਮੀਰ ਬਣਨ ਦੀ ਖਾਤਰ ਜਿਹੜਾ ਹੈ ਉਹਨਾਂ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਵੇਲੇ ਅ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਸਮਾਨ ਇਹਨਾਂ ਪਾਸੋਂ ਰਿਕਵਰ ਕੀਤਾ ਗਿਆ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਸ ਵਿੱਚ ਚਾਰ ਦੋਸ਼ੀ ਵੀ ਕਾਬੂ ਕੀਤੇ ਗਏ ਨੇ। ਤਾਂ ਮਜੀਠਾ ਰੋਡ ਤੇ ਹੋਈ ਲੱਖਾਂ ਦੀ ਲੁੱਟ ਦੇ ਮਾਮਲੇ 'ਚ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਚਾਰ ਦੋਸ਼ੀ ਲੱਖਾਂ ਦੀ ਚਾਂਦੀ ਸਣੇ ਕਾਬੂ ਕਰ ਲਿੱਤੇ ਗਏ ਨੇ। ਤਾਂ ਅਮੀਰ ਬਣਨ ਦੀ ਖਾਤਰ ਉਹਨੇ ਇਸ ਕੰਮ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਔਰ ਪੁਲਿਸ ਹੁਣ ਇਹਨਾਂ ਦਾ ਟਰੈਕ ਰਿਕਾਰਡ ਵੇਖ ਰਹੀ ਹੈ ਕਿ ਇਹਨਾਂ ਨੇ ਹੋਰ ਕਿੱਥੇ-ਕਿੱਥੇ ਵਾਰਦਾਤ ਕੀਤੀ ਹੈ, ਤਾਂ ਉਹਨਾਂ ਦਾ ਖੁਲਾਸਾ ਵੀ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।